ਗੁਰੂ ਪੁੱਤ, ਭੌਂ ਨਹੀਂ ਡੇਪਣਾ ਤੂੰ, ਗੱਡੀ ਨਾਲ ਖੇਡ ਤੂੰ।
ਡੈਡੀ, ਆ ਰੋਟੀ ਖਵਾਓ ਗੁਰਵਰ ਨੂੰ, ਮੇਰਾ ਤਾਂ ਕੰਮ ਹੀ ਨਹੀਂ ਮੁੱਕਣ ਡਿਆ ਤੇ ਮੈਂ ਕੰਮ ਕਰ ਲਾਂ। ਫਿਰ ਉਹ ਵਿਚਾਰਾ ਭੁੱਖਾ ਭਾਣਾ ਖੇਡਦਾ ਰਹਿੰਦਾ ਵਾ ਇਦਾਂ ਹੀ ਸਾਰਾ ਦਿਨ, ਤੇ ਤੁਸੀਂ ਰੋਟੀ ਖਵਾ ਦਿਓ। ਡੈਡੀ, ਤੁਹਾਨੂੰ ਆਖਣ ਡਈ ਆ, ਤੁਸੀਂ ਤਾਂ ਧਿਆਨ ਹੀ ਨਹੀਂ ਦਿੰਦੇ ਕਿਸੇ ਦੀ ਗੱਲ ਵੱਲ, ਵੀ ਆਪੇ ਬੋਲ ਬਾਲ ਕੇ ਚੱਲ ਜਾਣਾ ਇਹਨੇ।
ਸੁੱਖ ਲਿਆ, ਮੈਂ ਖਵਾ ਦਿੰਦਾ।
ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀਆਂ ਇਹ ਗੱਲਾਂ।
ਉਹ ਡੈਡੀ, ਹੁਣ ਚੁੱਪ ਕਰੋ, ਹੁਣ ਫਾਇਦਾ ਕੀ ਰੌਲੀ ਪਾਉਣ ਦਾ?
ਹੁਣ ਕਿੰਨਾ ਕੁ ਚਿਰ ਇਹ ਗੱਲਾਂ ਰੱਖਣੀਆਂ ਵਾ? ਕਿੰਨਾ ਕੁ ਚਿਰ ਮੈਨੂੰ
ਜਿੰਨਾ ਚਿਰ ਮੈਂ ਜੀਣਾ, ਜਿੰਨਾ ਚਿਰ ਮੈਂ ਜੀਣਾ, ਮੈਂ ਆਪਣੀ ਧੀ ਨੂੰ ਓਨਾ ਚਿਰ ਹੀ ਯਾਦ ਰੱਖਣਾ ਵਾ।
ਤੇ ਮੈਨੂੰ ਏਦਾਂ
ਡੈਡੀ, ਹੁਣ ਚੁੱਪ ਕਰੋ, ਰੌਲੀ ਪਾਉਣ ਦਾ ਕੋਈ ਫਾਇਦਾ ਨਹੀਂਗਾ। ਤੇ ਜੇ ਲੜਨਾ ਵਾ ਨਾ, ਸਮਰੀਤ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਲੜ ਲਿਆ ਕਰੋ।
ਨਹੀਂ ਪੁੱਤ, ਲੜਨਾ ਮੈਂ ਕਿਹਦੇ ਨਾਲ ਤੇ ਮੈਂ ਕਿਹਦੀਆਂ ਗੱਲਾਂ ਕਰਨੀਆਂ।
ਲੈ ਲਾ, ਹੁਣ ਕਿੰਨਾ ਫੁੱਲ ਆ?
ਆ ਕੋਈ ਫੁੱਲ ਆ, ਨਿੱਕਾ ਜਿਹਾ ਫੁੱਲ ਆ, ਤੇ ਤੂੰ ਮੈਨੂੰ ਬੀਬੀ ਕਹਿਣਾ।
ਯਾਰ, ਤੂੰ ਫੁੱਲ ਨਹੀਂ ਪਸੰਦ ਆਉਂਦਾ। ਯਾਰ, ਇਹਨੂੰ ਤਾਂ ਕੋਈ ਫੁੱਲ ਹੀ ਨਹੀਂ ਪਸੰਦ ਆਉਂਦੇ। ਹਨਾ, ਮੈਂ ਇਹਦੇ ਪਿੱਛੇ ਇੰਨਾ ਟਾਈਮ ਖਰਾਬ ਕਰ ਲਿਆ।
ਤੁਸੀਂ ਕੌਣ? ਤੁਸੀਂ ਕੌਣ? ਤੁਸੀਂ ਕੌਣ?
ਭੂਤਨੀ, ਭੂਤਨੀ।
ਤੁਸੀਂ ਤੇ ਨਿੱਕੇ ਜਿਹੇ, ਤੁਸੀਂ ਕਿੱਦਾਂ ਭੂਤਨੀ ਬਣ ਗਏ?
ਮੈਨੂੰ ਸਾਰੇ ਕਹਿੰਦੇ ਹੁੰਦੇ ਤੇਰੀ ਹਾਈਟ ਛੋਟੀ ਆ।
ਹਾਂ।
ਮਜ਼ਾਕ ਉਡਾਉਂਦੇ ਹੁੰਦੇ।
ਫਿਰ?